ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੁਹਾਨੂੰ ਪਤਾ ਕੱਲ੍ਹ ਨੂੰ 1 ਜੂਨ ਦਾ ਦਿਨ ਆ ਤੇ ਕੱਲ੍ਹ ਨੂੰ ਇੱਕ ਬਹੁਤ ਹੀ ਅਹਿਮ ਦਿਨ ਆ ਪੰਜਾਬ ਦੀ ਰਾਜਨੀਤੀ ਲਈ, ਪੂਰੇ ਭਾਰਤ ਦੀ ਰਾਜਨੀਤੀ ਲਈ ਤੇ ਪੂਰੇ ਵਿਸ਼ਵ ਦੀ ਰਾਜਨੀਤੀ ਲਈ। ਸੋ ਕੱਲਾ ਇੱਕ ਪੰਜਾਬ ਹੀ ਰਹਿ ਗਿਆ ਜਿੱਥੇ ਵੋਟਾਂ ਪੈਣੀਆਂ ਬਾਕੀ ਨੇ। ਬਾਕੀ ਸਾਰੇ ਸੂਬਿਆਂ ਦੇ ਵਿੱਚ, ਸਾਰੇ ਰਾਜਾਂ ਦੇ ਵਿੱਚ ਵੋਟਾਂ ਪੈ ਚੁੱਕੀਆਂ ਨੇ ਤੇ 4 ਜੂਨ ਨੂੰ ਰੁਝਾਨ ਆ ਜਾਣਗੇ, ਕੌਣ ਜਿੱਤਿਆ ਤੇ ਕੌਣ ਹਾਰਿਆ ਤੇ ਕਿਹਦੇ ਹੱਥ ਬਾਦਸ਼ਾਹੀ ਆਉਂਦੀ ਆ ਤੇ ਕਿਹੜਾ ਬਾਦਸ਼ਾਹ ਬਣਦਾ ਦੇਸ਼ ਦਾ। ਸੋ ਉਸ ਤੋਂ ਪਹਿਲਾਂ ਇੱਕ ਚਿੱਠੀ ਡਾਕਟਰ ਮਨਮੋਹਨ ਸਿੰਘ ਦੀ, ਜੋ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਕਾਂਗਰਸ ਪਾਰਟੀ ਵੱਲੋਂ ਇੱਕ ਸਿੱਖ ਚਿਹਰਾ ਰਹੇ ਨੇ, ਉਹਨਾਂ ਦੀ ਚਿੱਠੀ ਇੱਕ ਭਾਰਤ ਦੇਸ਼ ਦੇ ਨਾਮ ਤੇ BBC ਦੀ ਨਿਊਜ਼ ਹੈ ਇਹ। ਦੇਖੋ ਚਿੱਠੀ ਵਿੱਚ ਡਾਕਟਰ ਮਨਮੋਹਨ ਸਿੰਘ ਕੀ ਲਿਖਦੇ ਨੇ।
ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਹੈ। ਪੰਜਾਬ ਦੇ ਲੋਕਾਂ ਨੂੰ ਆਪਣੀ ਅਪੀਲ ਵਿੱਚ ਉਹਨਾਂ ਨੇ ਕਿਸਾਨ ਅੰਦੋਲਨ ਅਤੇ ਅਗਨੀਵੀਰ ਯੋਜਨਾ ਦਾ ਜ਼ਿਕਰ ਕੀਤਾ। ਉਹਨਾਂ ਨੇ ਲੋਕਾਂ ਨੂੰ ਕਾਂਗਰਸ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਵੀ ਕੀਤੀ। ਮਨਮੋਹਨ ਸਿੰਘ ਨੇ ਕਿਹਾ ਕਿ ਭਾਰਤ ਇੱਕ ਨਾਜ਼ੁਕ ਮੋੜ ਤੇ ਖੜ੍ਹਾ ਹੈ। ਸਾਡੇ ਕੋਲ ਇੱਕ ਆਖਰੀ ਮੌਕਾ ਹੈ ਕਿ ਲੋਕਤੰਤਰ ਅਤੇ ਸਾਡੇ ਸੰਵਿਧਾਨ ਨੂੰ ਇੱਕ ਤਾਨਾਸ਼ਾਹ ਰਾਜ ਤੋਂ ਬਚਾਇਆ ਜਾ ਸਕੇ। ਉਹਨਾਂ ਆਪਣੀ ਅਪੀਲ ਵਿੱਚ ਲਿਖਿਆ ਕਿ ਪਿਛਲੇ 10 ਸਾਲਾਂ ਦੌਰਾਨ ਭਾਜਪਾ ਸਰਕਾਰ ਨੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਮਨਮੋਹਨ ਸਿੰਘ ਨੇ ਕਿਹਾ ਕਿ 750 ਕਿਸਾਨ, ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬ ਦੇ ਸਨ, ਕਈ ਮਹੀਨਿਆਂ ਤੱਕ ਦਿੱਲੀ ਦੀਆਂ ਸਰਹੱਦਾਂ ਤੇ ਉਡੀਕਦੇ ਸ਼ਹੀਦ ਹੋ ਗਏ। ਉਹਨਾਂ ਕਿਹਾ ਕਿ ਜਿਵੇਂ ਲਾਠੀਆਂ ਤੇ ਰਬੜ ਦੀਆਂ ਗੋਲੀਆਂ ਕਾਫੀ ਨਹੀਂ ਸਨ, ਸਗੋਂ ਪ੍ਰਧਾਨ ਮੰਤਰੀ ਨੇ ਸਾਡੇ ਕਿਸਾਨਾਂ ਨੂੰ ਸੰਸਦ ਵਿੱਚ ਬੋਲ ਕੇ ਅੰਦੋਲਨਜੀਵੀ ਅਤੇ ਪਰਜੀਵੀ ਵੀ ਕਿਹਾ। ਮਨਮੋਹਨ ਸਿੰਘ ਨੇ ਆਪਣੀ ਅਪੀਲ ਵਿੱਚ ਪਿਛਲੇ 10 ਸਾਲਾਂ ਦੌਰਾਨ ਭਾਰਤ ਨੂੰ ਪਹੁੰਚੇ ਆਰਥਿਕ ਨੁਕਸਾਨ ਅਤੇ ਹੇਠਾਂ ਡਿੱਗੀ GDP ਦਾ ਵੀ ਜ਼ਿਕਰ ਕੀਤਾ। ਇਸ ਲਈ ਉਹਨਾਂ ਨੋਟਬੰਦੀ, GST ਅਤੇ ਕੋਵਿਡ-19 ਦੇ ਕਥਿਤ ਮਾੜੇ ਬੰਦੋਬਸਤਾਂ ਦਾ ਜ਼ਿਕਰ ਕੀਤਾ। ਮਨਮੋਹਨ ਸਿੰਘ ਨੇ ਕਿਹਾ ਕਿ ਹਾਲ ਹੀ ਚੋਣ ਪ੍ਰਚਾਰ ਦੌਰਾਨ ਪ੍ਰਧਾਨ ਮੰਤਰੀ ਨੇ ਸਭ ਤੋਂ ਵੱਧ ਨਫ਼ਰਤੀ ਭਾਸ਼ਣ ਦਿੱਤੇ, ਜੋ ਕਿ ਸਪਸ਼ਟ ਤੌਰ ਤੇ ਵੰਡ ਪਾਉਣ ਵਾਲੇ ਸਨ। ਉਹਨਾਂ ਕਿਹਾ ਕਿ ਪਹਿਲਾਂ ਕਿਸੇ ਵੀ ਪ੍ਰਧਾਨ ਮੰਤਰੀ ਨੇ ਇਸ ਤਰ੍ਹਾਂ ਦੀ ਗੈਰ ਸੰਸਦੀ ਅਤੇ ਹੇਠਲੇ ਪੱਧਰ ਦੀ ਭਾਸ਼ਾ ਦੀ ਵਰਤੋਂ ਨਹੀਂ ਕੀਤੀ। ਮਨਮੋਹਨ ਸਿੰਘ ਨੇ ਲਿਖਿਆ ਕਿ ਕੁਝ ਝੂਠੇ ਬਿਆਨ ਉਹਨਾਂ ਦੇ ਨਾਮ ਤੇ ਲਾਏ ਗਏ। ਉਹਨਾਂ ਕਿਹਾ ਕਿ ਮੈਂ ਆਪਣੇ ਜੀਵਨ ਵਿੱਚ ਕਦੇ ਵੀ ਇੱਕ ਭਾਈਚਾਰੇ ਨੂੰ ਦੂਜੇ ਤੋਂ ਵੱਖਰਾ ਨਹੀਂ ਕੀਤਾ। ਇਹ ਭਾਜਪਾ ਦਾ ਖਾਸ ਅਧਿਕਾਰ ਅਤੇ ਆਦਤ ਹੈ।
ਸੋ ਇਹ ਸੀ ਡਾਕਟਰ ਮਨਮੋਹਨ ਸਿੰਘ ਦਾ ਬਿਆਨ, ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ 10 ਸਾਲ, ਸਾਡੇ ਦੇਸ਼ ਦੀ ਸੱਤਾ ਉਹਨਾਂ ਦੇ ਹੱਥ ਵਿੱਚ ਰਹੀ ਆ। ਤੇ ਉਹਨਾਂ ਨੇ ਇਹੀ ਲਿਖਿਆ ਕਿ ਇਸ ਵਾਰ ਤੁਸੀਂ ਆਪਣਾ ਜੋ ਵੋਟ ਹੈ ਉਹ ਕਾਂਗਰਸ ਵੱਲ ਪਾਇਓ, ਕਿਉਂਕਿ ਇੰਡੀਆ ਅਲਾਇੰਸ ਜੋ ਬਣੀ ਆ ਉਹਦੇ ਵਿੱਚ ਕਈ ਪਾਰਟੀਆਂ ਐਡ ਨੇ, ਜਿਵੇਂ ਕਾਂਗਰਸ ਤੇ ਆਪ ਹੋ ਗਈ, ਇਹ ਸਾਂਝੀ ਚੋਣ ਲੜ ਰਹੀਆਂ ਨੇ। ਕਿਉਂਕਿ ਇਸ ਟਾਈਮ ਇੱਕ ਤਾਨਾਸ਼ਾਹੀ ਵੱਲ ਸਾਡਾ ਮੁਲਕ ਜਾ ਰਿਹਾ, ਉਹ ਤਾਨਾਸ਼ਾਹੀ ਤੋਂ ਮੁਲਕ ਨੂੰ ਬਚਾਉਣਾ ਤਾਂ ਇਸ ਵਾਰ ਤਖਤਾ ਪਲਟ ਹੋਣਾ ਬਹੁਤ ਜ਼ਰੂਰੀ ਹੈ। ਇਹ ਕਹਿ ਵੀ ਚੁੱਕੇ ਨੇ ਕਿ ਇਸ ਵਾਰ 400 ਕੇ ਪਾਰ, 400 ਕੇ ਪਾਰ ਤਾਂ ਆ ਕਿਉਂਕਿ ਇਹ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਨੇ। ਇਹਨਾਂ ਦੇ ਇੱਕ ਮੰਤਰੀ ਨੇ ਬਿਆਨ ਵੀ ਦਿੱਤਾ ਕਿ ਅਸੀਂ ਸੰਵਿਧਾਨ ਨੂੰ ਬਦਲ ਦਿਆਂਗੇ ਕਿਉਂਕਿ ਸੰਵਿਧਾਨ ਠੀਕ ਨਹੀਂ ਲਿਖਿਆ ਗਿਆ। ਅਗਰ ਸੰਵਿਧਾਨ ਸਹੀ ਨਹੀਂ ਲਿਖਿਆ ਗਿਆ ਤਾਂ ਫਿਰ ਕਿਸ ਆਧਾਰ ਤੇ ਤੁਸੀਂ ਵੋਟ ਪਾਉਂਦੇ ਹੋ, ਕਿਸ ਸੰਵਿਧਾਨ ਦੇ ਆਧਾਰ ਤੇ ਤੁਸੀਂ ਵੋਟ ਪਾਉਂਦੇ ਹੋ ਤੇ ਕਿਸ ਸੰਵਿਧਾਨ ਦੇ ਆਧਾਰ ਤੇ ਤੁਸੀਂ ਚੋਣਾਂ ਲੜਦੇ ਹੋ, ਕਿਸ ਸੰਵਿਧਾਨ ਦੇ ਆਧਾਰ ਤੇ ਤੁਸੀਂ ਕੈਂਡੀਡੇਟ ਖੜ੍ਹੇ ਹੁੰਦੇ ਹੋ? ਸੰਵਿਧਾਨ ਸਾਡੇ ਮੁੱਢਲੇ ਅਧਿਕਾਰਾਂ ਦੀ ਰੱਖਿਆ ਕਰਦਾ, ਸੰਵਿਧਾਨ ਸਾਨੂੰ ਮੁੱਢਲੇ ਅਧਿਕਾਰ ਦਿੰਦਾ ਹੈ। ਜਿੰਨੇ ਵੀ ਸੰਵਿਧਾਨ ਦੇ ਵਿੱਚ ਅਧਿਕਾਰ ਲਿਖੇ ਨੇ ਉਹ ਸਾਡੇ ਲੋਕਾਂ ਲਈ ਨੇ। ਤੇ ਫਿਰ ਤੁਸੀਂ ਕਿਹੜੇ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰਦੇ ਹੋ? ਕੀ ਉਸ ਸੰਵਿਧਾਨ ਦੇ ਵਿੱਚ ਜੋ ਲਿਖਿਆ ਜਾਂ ਲੋਕਾਂ ਲਈ ਜੋ ਲਿਖਿਆ ਉਹ ਤੁਹਾਨੂੰ ਮਨਜ਼ੂਰ ਨਹੀਂ ਕਿ ਲੋਕ ਆਪਣੀ ਆਵਾਜ਼ ਬੁਲੰਦ ਕਰਨ ਤੇ ਲੋਕ ਆਪਣਾ ਮਨਪਸੰਦੀਦਾ ਕੈਂਡੀਡੇਟ ਚੁਣ ਸਕਣ? ਡਾਕਟਰ ਮਨਮੋਹਨ ਸਿੰਘ ਦੀ ਚਿੱਠੀ ਇਹ ਤਾਂ ਆਈ ਆ ਕਿਉਂਕਿ ਆਪਾਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦੇ ਜਾਂ ਕਿਸੇ ਪਾਰਟੀ ਦਾ ਪ੍ਰਚਾਰ ਨਹੀਂ ਕਰਦੇ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਅਹੁਦੇਦਾਰ ਉਹਨਾਂ ਦੇ ਮਾੜੇ ਹੋ ਸਕਦੇ ਨੇ ਕਿ ਉਹਨਾਂ ਦੇ ਕਰਮ ਕੈਸੇ ਨੇ ਜਾਂ ਕੰਮ ਕੈਸੇ ਨੇ, ਸਮਾਜ ਵਿੱਚ ਵਿਚਰਦੇ ਨੇ, ਉਹ ਕਿਸ ਤਰ੍ਹਾਂ ਆਪਣੇ ਲਈ ਇੱਕ ਰਸਤਾ ਤਿਆਰ ਕਰਦੇ ਨੇ। ਸੋ ਇਹ ਡਾਕਟਰ ਮਨਮੋਹਨ ਸਿੰਘ ਦੀ ਚਿੱਠੀ ਸੀ, BBC ਦੀ ਨਿਊਜ਼ ਸੀ ਜੋ ਤੁਸੀਂ ਸੁਣੀ ਹੈ। ਤੇ ਹੁਣ ਤੁਸੀਂ ਕੱਲ੍ਹ ਨੂੰ 1 ਜੂਨ ਦਾ ਦਿਨ ਹੈ, ਆਪਣਾ ਵੋਟ ਤੁਸੀਂ ਸਹੀ ਜਗ੍ਹਾ ਪਾਉਣਾ, ਸਹੀ ਉਮੀਦ ਤੇ ਪਾਉਣਾ ਤੇ ਸਹੀ ਸਿਧਾਂਤ ਨੂੰ ਪਾਉਣਾ। ਕਿਸੇ ਦੇ ਦਬਾਅ ਥੱਲੇ ਆ ਕੇ ਵੋਟ ਨਹੀਂ ਪਾਉਣਾ ਤੇ ਕਿਸੇ ਦੇ ਪੈਸਿਆਂ ਲਈ ਜਾਂ ਦਾਰੂ ਦੀ ਬੋਤਲ ਲਈ ਵੋਟ ਨਹੀਂ ਪਾਉਣਾ। ਤੁਹਾਡੀ ਵੋਟ ਤੁਹਾਡਾ ਅਧਿਕਾਰ ਹੈ, ਤੁਹਾਡੀ ਵੋਟ ਤੁਹਾਡਾ ਹਥਿਆਰ ਹੈ ਤੇ ਤੁਹਾਡੀ ਵੋਟ ਤੁਹਾਡਾ ਇੱਕ ਮਾਤਰ ਸਿਧਾਂਤ ਹੈ, ਜਿਸ ਸਿਧਾਂਤ ਤੇ ਚੱਲ ਕੇ ਤੁਸੀਂ ਆਪਣੇ ਮੁੱਢਲੇ ਅਧਿਕਾਰਾਂ ਦੀ ਰੱਖਿਆ ਕਰ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।